ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਵੱਲੋਂ ਆਮ ਆਦਮੀ ਪਾਰਟੀ ਦੀ ਨਾਭਾ ਵਿਖੇ ਖਾਲੀ ਕੁਰਸੀਆਂ ਨੂੰ ਲੈ ਕੇ ਹੋਈ ਫਜ਼ੀਹਤ ਨੂੰ ਲੈ ਕੇ ਤੰਜ ਕੱਸਿਆ। ਉਹਨਾਂ ਨੇ ਦਾਅਵਾ ਕੀਤਾ ਕਿ ਆਉਣ ਵਾਲੇ ਸਮੇਂ ਵਿੱਚ ਆਮ ਆਦਮੀ ਪਾਰਟੀ ਨੂੰ ਕਿਸੇ ਨੇ ਵੜਨ ਨਹੀਂ ਦੇਣਾ। ਨਾਭਾ ਦੇ ਵਿੱਚ ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ ਦੀ ਅਗਵਾਈ ਵਿੱਚ ਸੰਵਿਧਾਨ ਬਚਾਓ ਰੈਲੀ ਕੀਤੀ ਗਈ, ਜਿਸ ਦੇ ਵਿੱਚ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵਿਸ਼ੇਸ਼ ਤੌਰ ਤੇ ਪਹੁੰਚੇ।
ਫੰਕਸ਼ਨ ਤੋਂ ਬਾਅਦ ਕਰ ਲਿਓ। ਨਹੀਂ, ਨਹੀਂ, 2 ਮਿੰਟ।
ਕਿਸ ਤਰ੍ਹਾਂ ਦੇਖਦੇ ਹੋ?
ਬ੍ਰਦਰ, ਇਹ ਤੁਹਾਡਾ, ਇਹ ਬਿਲਕੁਲ ਧੱਕਾ ਹੈ ਯਾਰ ਤੁਹਾਡਾ। ਇਹ ਹੋਰ ਕੀ ਹੈ ਯਾਰ?
ਇੱਕ ਮਿੰਟ ਦੇ ਦਿਓ।
ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਸੰਵਿਧਾਨ ਬਚਾਓ ਰੈਲੀ?
ਦੇਖਣਾ ਕੀ ਹੈ ਇਹਦੇ ਚ? ਸੰਵਿਧਾਨ ਬਚਾਓ ਰੈਲੀ ਪੂਰੇ ਪੰਜਾਬ ਦੇ ਵਿੱਚ ਹੋ ਰਹੀਆਂ ਨੇ। ਸੰਵਿਧਾਨ ਦੇ ਬਾਰੇ ਲੋਕਾਂ ਨੂੰ ਦੱਸਿਆ ਜਾ ਰਿਹਾ ਕਿ ਕਿਸ ਤਰ੍ਹਾਂ ਘਾਲਨਾਵਾਂ ਘਾਲ ਕੇ ਸਾਡੇ ਸੰਵਿਧਾਨ ਦੀ ਨਿਰਮਾਣ ਹੋਇਆ, ਉਹਦੀ ਲੜਾਈ ਲੜ ਰਹੇ।
ਜਿਮਨੀ ਚੋਣ ਨੂੰ ਕਿਸ ਤਰ੍ਹਾਂ, ਲੁਧਿਆਣੇ ਜਿਮਨੀ ਚੋਣ ਦਾ ਐਲਾਨ ਹੋ
ਕਾਂਗਰਸ ਪਾਰਟੀ ਜਿਮਨੀ ਚੋਣ ਜਿੱਤੇਗੀ ਵੱਡੇ ਫਰਕ ਨਾਲ।
ਰਾਜਾ ਸਾਹਿਬ, ਇੱਕ ਪਾਸੇ ਸਰਕਾਰ ਦੀ ਰੈਲੀ, ਅੱਜ ਮੁੱਖ ਮੰਤਰੀ ਆਏ, ਕੁਰਸੀਆਂ ਖਾਲੀ ਨਜ਼ਰ ਆਈਆਂ ਅੱਧੀ ਤੋਂ ਵੱਧ, ਇੱਕ ਪਾਸੇ ਤੁਹਾਡੀ
ਹਜੇ ਤਾਂ ਕੁਰਸੀਆਂ ਖਾਲੀ ਨਜ਼ਰ ਆਈਆਂ, ਹਜੇ ਤਾਂ ਤੁਸੀਂ ਹਾਲਾਤ ਵੇਖਿਓ ਅੱਗੇ, ਹਜੇ ਤਾਂ ਟ੍ਰੇਲਰ ਹੈ, ਹਜੇ ਟ੍ਰੇਲਰ ਹੈ, 2 ਸਾਲਾਂ ਨੂੰ ਵੇਖਿਓ, ਇਹਨਾਂ ਨੂੰ ਕਿਸੇ ਨੇ ਵੜਨ ਨਹੀਂ ਦੇਣਾ ਪਿੰਡਾਂ ਦੇ ਵਿੱਚ।
ਕੇਜਰੀਵਾਲ ਸਾਹਿਬ ਕਹਿ ਰਹੇ ਨੇ ਕਿ ਜਿਹੜਾ ਪਿਛਲੀਆਂ ਸਰਕਾਰਾਂ ਦੀ ਦੇਣ ਆ, ਜੋ ਨਸ਼ਾ ਸੀਗਾ ਸਰਕਾਰੀ ਗੱਡੀਆਂ ਦੇ ਵਿੱਚ।
ਹੁਣ ਤਾਂ 3.25 ਸਾਲ ਤੁਹਾਨੂੰ ਵੀ ਹੋ ਗਏ, ਹੁਣ ਕਿਹਦੀ ਦੇਣ ਹੈ? ਹੁਣ ਦੱਸੋ ਤੁਸੀਂ, ਪਿਛਲੀ ਸਰਕਾਰ ਦੀ ਗੱਲ ਨਾ ਕਰੋ, ਅੱਜ ਦੀ ਗੱਲ।
ਮੌਜੂਦਾ ਹਾਲਾਤਾਂ ਨੂੰ ਕਿਵੇਂ
ਬਹੁਤ ਮਾੜੇ ਹਾਲਾਤ ਹੈ, ਬਹੁਤ ਮਾੜੇ ਹਾਲਾਤ।
ਦਿੱਲੀ ਦੇ ਵੀ ਮਾਨਯੋਗ ਮੁੱਖ ਮੰਤਰੀ ਸਾਹਿਬ ਇੱਥੇ ਪਹੁੰਚੇ ਸਨ, ਜਿਹੜੇ ਆਪਣੇ ਹਿੰਦੂ ਧਰਮ ਦੀ ਨੁਮਾਇੰਦਗੀ ਵੀ ਕਰਦੇ ਆ ਔਰ ਅਗਰਵਾਲ ਸਭਾ ਦੇ ਸਮਾਗਮ ਦੇ ਉਦਘਾਟਨ ਵੀ ਕਰਕੇ ਗਏ। ਉਹ ਪੱਥਰ, ਨੀਂਹ ਪੱਥਰ ਵੀ ਹਿੰਦੀ 'ਚ ਰਚਾਇਆ ਗਿਆ ਹੈ। ਔਰ ਇਸ ਤੋਂ ਮੰਦਭਾਗੀ ਗੱਲ ਹੋ ਨਹੀਂ ਸਕਦੀ ਕਿ ਨਾਭੇ ਆ ਕੇ ਸਾਡੇ ਦੋ ਦੋ ਮੁੱਖ ਮੰਤਰੀ ਆਉਣ ਤੇ ਇੱਥੇ ਸਾਨੂੰ ਕੋਈ ਬਕਾਇਦਾ ਗ੍ਰਾਂਟ ਵੀ ਨਾ ਦੇ ਕੇ ਜਾਣ। ਸਾਡੇ ਨਾਭੇ ਦੇ ਇਤਿਹਾਸ 'ਚ ਪਹਿਲੀ ਵਾਰ ਸ਼ਾਇਦ ਹੋਇਆ ਹੋਣਾ।
ਰਣਦੀਪ ਜੀ, ਜ਼ਿਆਦਾਤਰ ਕੁਰਸੀਆਂ ਖਾਲੀ ਨਜ਼ਰ ਆਈਆਂ, 1400 ਕੁਰਸੀ, 700 ਕੁਰਸੀ ਖਾਲੀ। ਕੀ ਲੱਗਦਾ ਦੋ ਮੁੱਖ ਮੰਤਰੀ ਪਹੁੰਚਣ ਤੇ ਫਿਰ ਵੀ ਕੁਰਸੀ ਨਾ ਭਰ ਸਕਣ?
ਦੇਖੋ, ਇਹ ਜਵਾਬ ਹੈ, ਤੁਸੀਂ ਇਹ ਸਵਾਲ ਪੁੱਛਿਆ ਸੀ ਕਿ ਸਰਕਾਰ ਦੇ ਅਧੀਨ ਅਸੀਂ ਵਿਕਾਸ ਦੇ ਕਾਰਜ ਤੇ ਵੋਟਾਂ ਮੰਗਾਂਗੇ, ਤੋ ਇਹ ਇੱਕ ਸਬੂਤ ਦੇ ਰੂਪ 'ਚ ਦੇਖਣ ਨੂੰ ਮਿਲ ਰਿਹਾ ਹੈ ਔਰ ਗਾਹਾਂ ਨੂੰ ਮੈਂ ਸਮਝਦਾ ਇਹਨਾਂ ਦਾ ਨਿਪਟਾਰਾ ਪੰਜਾਬ ਤੋਂ ਜਲਦੀ ਲੋਕ ਕਰਨ ਚੱਲੇ ਹਨ।
ਕੇਜਰੀਵਾਲ ਸਾਹਿਬ ਨੇ ਸਟੇਜ ਸੰਬੋਧਨ ਦੇ ਦੌਰਾਨ ਕਿਹਾ ਕਿ ਜਿਹੜਾ ਨਸ਼ਾ ਸੀ ਉਹ ਪਿਛਲੀਆਂ ਸਰਕਾਰਾਂ ਦੀ ਦੇਣ ਸੀ। ਤੁਸੀਂ ਇਸ ਚੀਜ਼ ਨੂੰ ਕਿਵੇਂ
ਸਰਕਾਰੀ ਗੱਡੀਆਂ 'ਚ ਨਸ਼ਾ ਆਉਂਦਾ ਰਿਹਾ, ਚਾਹੇ ਮੰਤਰੀ ਹੋਣ, ਚਾਹੇ ਐਮਐਲਏ ਹੋਣ।
ਮੈਂ ਤਾਂ ਹੈਰਾਨ ਹੈ ਕਿ ਦਿੱਲੀ ਵਾਲੇ ਆ ਕੇ ਆਪਣਾ ਪੰਜਾਬ 'ਚ ਹੁਕਮ ਚਲਾਉਣ ਲੱਗ ਗਏ। ਹੁਣ ਇਸ ਤੋਂ ਮੰਦਭਾਗੀ ਗੱਲ ਸਾਡੇ ਪੰਜਾਬ ਲਈ ਕੀ ਹੋ ਸਕਦੀ ਹੈ? ਤੁਸੀਂ ਆਪ ਸਿਆਣੇ ਹੋ। ਨੁਕਸ ਸਾਡੇ ਪੰਜਾਬ 'ਚ ਕੱਢਣ ਲੱਗ ਗਏ ਹਣਗੇ ਔਰ ਦਿੱਲੀ ਛੱਡ ਕੇ ਜਿਹੜੇ ਜਿਹੜੇ ਲੋਕਾਂ ਨੇ ਦਿੱਲੀ ਦੀ ਨੁਮਾਇੰਦਗੀ ਕੀਤੀ, ਦਿੱਲੀ ਤੋਂ ਭਜਾ ਤੇ ਹੁਣ ਪੰਜਾਬ ਦੀ ਹਕੂਮਤ ਭਾਲਦੇ ਆ।
ਰੈਲੀ ਇੱਕ ਪਾਸੇ ਕਾਂਗਰਸ ਦੀ ਰੈਲੀ, ਵੱਡਾ ਫਰਕ ਨਜ਼ਰ ਆ ਰਿਹਾ, ਕੀ ਕਾਰਨ ਕੀ ਸਮਝਦੇ ਹੋ?
ਦੇਖੋ, ਮੈਨੂੰ ਨਹੀਂ ਪਤਾ ਹੈ, ਸਾਡਾ ਤਾਂ ਪਹਿਲਾਂ ਹੀ ਪ੍ਰੋਗਰਾਮ ਰੱਖਿਆ ਸੀਗਾ, ਅਸੀਂ ਕਿਸੇ ਤੋਂ ਦੇਖ ਕੇ ਨਹੀਂ ਪ੍ਰੋਗਰਾਮ ਰੱਖਿਆ। ਪਹਿਲਾਂ ਸਾਡਾ ਪ੍ਰੋਗਰਾਮ ਸੀਗਾ 10 ਤਰੀਕ ਦਾ। 10 ਤਰੀਕ ਦਾ ਸੀ, ਦੇਸ਼ ਦੀ ਜੋ ਜੰਗ ਵਾਲੇ ਮਾਹੌਲ ਬਣ ਗਿਆ ਸੀਗਾ, ਉਸ ਨੂੰ ਦੇਖਦੇ ਰਾਹੁਲ ਗਾਂਧੀ ਜੀ ਨੇ ਸਾਰੇ ਦੇਸ਼ ਦੇ ਪ੍ਰੋਗਰਾਮ ਰੱਦ ਕੀਤੇ, ਉਹ ਰੱਦ ਹੋਇਆ। ਇਹ ਅਚਾਨਕ ਸਾਨੂੰ ਪ੍ਰੋਗਰਾਮ ਆਇਆ। ਉਸ ਤੋਂ ਬਾਅਦ ਮੇਰੇ ਖਿਆਲ ਸਰਕਾਰ ਵੱਲੋਂ ਸੀਐਮ ਸਾਹਿਬ ਵੀ ਆਏ ਔਰ ਕੇਜਰੀਵਾਲ ਸਾਹਿਬ ਵੀ ਆਏ ਨਾ ਸਵੇਰੇ 11 ਵਜੇ। ਪਹਿਲਾਂ ਸਾਡਾ ਪ੍ਰੋਗਰਾਮ ਸੀਗਾ 11 ਵਜੇ ਦਾ। ਜਦੋਂ ਪਤਾ ਲੱਗਿਆ ਕਿ ਉਹ ਆ ਰਹੇ ਨੇ 11 ਵਜੇ, ਅਸੀਂ ਟਕਰਾਓ 'ਚ ਨਹੀਂ ਪੈਣਾ ਚਾਹੁੰਦੇ, ਕਿਉਂਕਿ
प्रॉपर्टी बेचने और खरीदने के लिए संपर्क करें फेयर डील प्रॉपर्टीज।